Laadli (ਭਾਗ ਉਣੰਜਾ)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਚਲੋ ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਭਾਗ ਫਿਰ। ਸੰਤੋਖੀ ਨੇ ਮੂੰਹ ਜਿਹਾ ਘੁਮਾਇਆ ਹੀ ਸੀ ਕਿ ਬਾਹਰੋਂ ਮਲਕੀਤੇ ਵੇ ਮਲਕੀਤੇ ਘਰੀਂ ਐ ਕਰਦੀ ਬੀਬੀ ਦੀ ਆਵਾਜ਼ ਆਈ। ਹੌਲੀ ਹੌਲੀ ਚੱਲ ਰਹੀ ਸੀ। ਇੱਕ ਪਾਸਿਓਂ ਹੱਥ ਗੁਰਭੇਜ ਨੇ ਤੇ ਇੱਕ ਪਾਸਿਓਂ ਹੱਥ ਬਿੱਟੂ ਨੇ ਫੜਿਆ ਹੋਇਆ ਸੀ। ਪਿੱਛੇ ਭੋਲੀ ਨੇ ਧੀ ਗੋਦੀ ਲਈ ਹੋਈ ਸੀ ਤੇ ਨਾਲ ਹੀ ਸੁਰਜੀਤ ਤੇ ਪਿੱਛੇ ਹੀ ਕਮਲ ਦੇ ਮਾਪੇ ਵੀ ਸਨ। ਇੱਕ ਇੱਕ ਕਰਕੇ ਸਾਰੇ ਅੰਦਰ ਆ ਗਏ ਤੇ ਮਗਰੇ ਕਰਨੈਲ ਵੀ ਆ ਗਿਆ। ਬੀਬੀ ਨੂੰ ਮੰਜੇ ਤੇ ਬਿਠਾਉਣ ਹੀ ਲੱਗੇ। ਉਹ ਕਰਨੈਲ ਕਿੱਥੇ ਆ, ਕਿੱਥੇ ਰਹਿ ਗਿਆ? ਔਖੀ ਸੌਖੀ ਬੈਠਦੀ ਹੋਈ ਬੀਬੀ ਨਾਲ ਹੀ ਬੋਲੀ। ਆ ਗਿਆ ਮੈਂ ਬੀਬੀ, ਕਰਨੈਲ ਕੋਲ ਆ ਕੇ ਬੋਲਿਆ। ਮਲਕੀਤ ਨੇ ਸੰਤੋਖੀ ਨੇ ਸਾਰਿਆਂ ਨੂੰ ਹੱਥ ਜੋੜੇ ਤੇ ਸਭ ਨੂੰ ਬੈਠਣ ਨੂੰ ਕਿਹਾ। ਗੁੱਡੀ ਰਸੋਈ ਵਿੱਚ ਹੀ ਬੂਹੇ ਦੇ ਓਹਲੇ ਖਲੋਤੀ ਹੋਈ ਸੀ ਤਾਂ ਸੰਤੋਖੀ ਕੋਲ ਆ ਕੇ ਬੋਲੀ, ਮੱਲ ਪਾਣੀ। ਗਲਾਸ ਸਟੀਲ ਦੀ ਟਰੇ 'ਚ ਟਕਾ ਕੇ ਗੁੱਡੀ ਨੇ ਦਵਾ ਦਵ ਪਾਣੀ ਪਾ ਲਿਆ। ਬਾਹਰ ਲੈ ਕੇ ਹੀ ਜਾਣ ਲੱਗੀ ਤਾਂ ਸੰਤੋਖੀ ਨੇ ਆਪ ਹੀ ਟਰੇ ਫੜ ਲਈ ਤੇ ਉਹਨੂੰ ਉੱਥੇ ਹੀ ਰੁਕਣ ਦਾ ਇਸ਼ਾਰਾ ਕੀਤਾ। ਗੁੱਡੀ ਫੇਰ ਓਹਲੇ ਜਿਹੇ ਹੋ ਗਈ। ਭੋਲੀ ਦੀ ਗੋਦੀ 'ਚ ਕੁੜੀ ਸੁੱਤੀ ਪਈ ਸੀ। ਆਵਾਜ਼ਾਂ ਜਿਹੀਆਂ ਸੁਣ ਕੇ ਉੱਠ ਗਈ ਤੇ ਰੋਣ ਲੱਗੀ। ਭੋਲੀ ਉਹਨੂੰ ਲੈ ਕੇ ਵਰਾਂਡੇ 'ਚ ਗੇੜੇ ਕੱਢਣ ਲੱਗੀ। ਬੀਬੀ ਮਲਕੀਤ ਨੂੰ ਹਾਲ ਚਾਲ ਪੁੱਛਣ ਲੱਗੀ, ਪਰ ਮਲਕੀਤ ਬੋਲਿਆ, ਬੀਬੀ ਤੂੰ ਦੱਸ, ਤੂੰ ਤਾਂ ਬਾਹਲੀ ਲਿੱਸੀ ਜਿਹੀ ਲੱਗਦੀ ਪਈ ਆਂ। ਤਾਂ ਬੀਬੀ ਬੋਲੀ, ਮਲਕੀਤੇ ਹੁਣ ਹੱਡ ਕੰਮ ਨਹੀਂ ਕਰਦੇ, ਚੱਲਣ 'ਚ ਔਖਿਆਈ ਹੋ ਰਹੀ ਆ ਬਾਹਲੀ। ਮਲਕੀਤ ਕਹਿਣ ਲੱਗਾ, ਬੀਬੀ ਦਵਾਈ ਖਾਧੀ ਸੀ ਜਿਹੜੀ ਦਿੱਤੀ ਸੀ ਮੈਂ? ਤਾਂ ਬੀਬੀ ਬੋਲੀ, ਸਭ ਖਾ ਲਿਆ, ਅੰਗਰੇਜ਼ੀ ਦਵਾਈਆਂ ਵੀ ਖਾ ਲਈਆਂ, ਤੇਰੀ ਦੇਸੀ ਵੀ ਖਾ ਲਈ, ਹੁਣ ਨਹੀਂ ਫਰਕ ਪੈਣਾ ਮੈਨੂੰ ਪਤਾ ਮੈਨੂੰ। ਫਿਰ ਸੰਤੋਖੀ ਬੋਲੀ, ਲੈ ਬੀਬੀ ਐਵੇਂ ਕਿਉਂ ਕਹਿੰਨੀ ਐ, ਤੂੰ ਤਾਂ ਭੱਜੀ ਫਿਰਨਾ, ਸਭ ਠੀਕ ਹੋ ਜਾਣਾ। ਗੱਲਾਂ ਕਰਦਿਆਂ ਤੇ ਸੰਤੋਖੀ ਦਾ ਧਿਆਨ ਬਿੱਟੂ ਵੱਲ ਗਿਆ। ਬਿੱਟੂ ਉਦਾਸ ਜਿਹਾ ਬੈਠਾ ਸੀ। ਭੋਲੀ ਤੇ ਸੁਰਜੀਤ ਕੁੜੀ ਨੂੰ ਵਰਾਉਣ ਲੱਗੀਆਂ ਹੋਈਆਂ ਸਨ। ਫਿਰ ਸੰਤੋਖੀ ਉੱਠੀ, ਗੁੱਡੀ ਨੂੰ ਕਹਿਣ ਗਈ, ਨਹੀਂ ਗੁੱਡੀਏ ਚਾਹ ਧਰ ਲੈ ਮੱਲ ਵਧੀਆ ਜੀ। ਗੁੱਡੀ ਚਾਹ ਧਰਨ ਲੱਗੀ ਤਾਂ ਸੁਰਜੀਤ ਅੰਦਰ ਆਈ। ਕੁੜੀ ਦੀ ਚੁੰਗੜੀ ਲੈ ਕੇ ਗੁੱਡੀ ਨੂੰ ਕਹਿਣ ਲੱਗੀ, ਗੁੱਡੀ ਆਹ ਦੁੱਧ ਮਾੜਾ ਜਿਹਾ ਕੋਸਾ ਕਰ ਦੇਈਂ, ਕੌਲੀ ਜਿਹੀ ਚ ਪਾ ਦੇਈਂ ਤੇ ਆਹ ਬਿਸਕੁਟ ਭੋਰ ਦਊਂ ਕਾਕੀ ਲਈ। ਹਾਂਜੀ ਹਾਂਜੀ ਕਰਦੀ ਗੁੱਡੀ ਨੇ ਪਹਿਲਾਂ ਦੁੱਧ ਕੋਸਾ ਕਰਕੇ ਦੇ ਦਿੱਤਾ ਤੇ ਸੁਰਜੀਤ ਬਿਸਕੁਟ ਭੋਰ ਕੇ ਲੈ ਗਈ ਕੁੜੀ ਵਾਸਤੇ। ਚਮਚੇ ਨਾਲ ਭੋਲੀ ਦੀ ਗੋਦੀ ਵਿੱਚ ਹੱਥਾਂ ਦੇ ਸਹਾਰੇ ਨਾਲ ਬੈਠੀ ਹੋਈ ਸੀ ਤੇ ਕਾਕੀ ਨੂੰ ਸੁਰਜੀਤ ਬਿਸਕੁਟ ਖਵਾਉਣ ਲੱਗੀ।
ਗੱਲਾਂ ਕਰਦਿਆਂ ਤੇ ਗੁੱਡੀ ਚਾਹ ਬਣਾ ਕੇ ਲਿਆਈ। ਪਹਿਲਾਂ ਚਾਹ ਰੱਖੀ, ਮਗਰੇ ਬਿਸਕਿਟ ਸੇਵੀਆਂ ਰੱਖ ਗਈ। ਫਿਰ ਬੀਬੀ ਕਰਨੈਲ ਕੰਨੀ ਵੇਖਣ ਲੱਗੀ, ਕੁਝ ਇਸ਼ਾਰਾ ਜਿਹਾ ਕੀਤਾ ਤਾਂ ਕਰਨੈਲ ਕਮਲ ਦੇ ਮਾਪਿਆਂ ਨੂੰ ਵੇਖਣ ਲੱਗਾ ਤੇ ਬੋਲਿਆ, ਕਰ ਲਓ ਤੁਸੀਂ ਵੀ ਗੱਲ। ਇੰਨੇ ਨੂੰ ਬੀਬੀ ਨੇ ਸੰਤੋਖੀ ਨੂੰ ਕਿਹਾ, ਮੱਲ ਗੁੱਡੀ ਨੂੰ ਸੱਦ ਲੈ। ਸੰਤੋਖੀ ਗੁੱਡੀ ਨੂੰ ਲੈ ਆਈ ਤਾਂ ਕਮਲ ਦੇ ਮਾਪੇ ਬੋਲੇ, ਕਮਲ ਵਰਗੀ ਲੱਗਦੀ ਆ। ਫਿਰ ਅੱਖਾਂ ਭਰ ਲਈਆਂ ਉਹਨਾਂ ਨੇ। ਫਿਰ ਕਹਿਣ ਲੱਗੇ, ਸਾਨੂੰ ਪਸੰਦ ਆ ਕੁੜੀ। ਮਲਕੀਤ ਤੇ ਸੰਤੋਖੀ ਸਮਝ ਨਹੀਂ ਰਹੇ ਸੀ ਤਾਂ ਬੀਬੀ ਬੋਲੀ, ਵੇਖ ਮਲਕੀਤੇ, ਸੰਤੋਖੀਏ, ਗੁੱਡੀ ਸਾਨੂੰ ਪਸੰਦ ਆ, ਚਾਹੇ ਹੁਣੇ ਤੋਰ ਦਿਓ, ਮੇਰੀ ਜਿੰਦ ਦਾ ਕੋਈ ਵਸਾਹ ਨਹੀਂ, ਅੱਜ ਦੀ ਰਾਤ ਹਾਂ ਜਾਂ ਨਹੀਂ, ਤੇ ਤੁਸੀਂ ਦੋਹੇਂ ਦੱਸ ਦਿਓ ਬਿੱਟੂ ਠੀਕ ਆ ਗੁੱਡੀ ਲਈ ਜਾਂ ਨਹੀਂ, ਤੁਹਾਨੂੰ ਦੱਸ ਦਿਓ ਮੈਨੂੰ। ਮਲਕੀਤ ਨੇ ਇੱਧਰ ਉੱਧਰ ਵੇਖਦੇ ਹਾਂ 'ਚ ਸਿਰ ਹਿਲਾਉਂਦੇ ਹੋਏ ਗੁੱਡੀ ਕੰਨੀ ਵੇਖਿਆ। ਫਿਰ ਬੀਬੀ ਕਹਿਣ ਲੱਗੀ, ਚਲੋ ਭਾਈ ਸਾਰਿਆਂ ਦੀ ਮਨਜ਼ੂਰੀ ਆ, ਰਾਜੀ ਨੇ ਸੱਬੇ, ਨੀ ਭੋਲੀਏ ਪਾ ਦੇ ਪਾ, ਪਾ ਦੇ ਪਾ ਦੇ ਸ਼ਗਨ ਪਾ ਦੇ ਕੇਰਾਂ। ਭੋਲੀ ਕੁੜੀ ਨੂੰ ਚੁੱਕ ਕੇ ਅੱਗੇ ਨੂੰ ਆਈ, ਗੁਲਾਬੀ ਜਿਹੀ ਫਰਾਕ 'ਚ ਬੜੀ ਪਿਆਰੀ ਲੱਗ ਰਹੀ ਸੀ ਕਾਕੀ। ਸਾਰੇ ਖੁਸ਼ ਸੀ, ਕਮਲ ਦੇ ਮਾਪੇ, ਗੁਰਭੇਜ ਹੋਰੀਂ, ਬੀਬੀ, ਭੋਲੀ ਸਭ ਹੀ ਖੁਸ਼ ਸਨ। ਇੰਨੇ ਨੂੰ ਬਿੱਟੂ ਬੋਲਿਆ, ਮੈਂ ਗੁੱਡੀ ਨਾਲ ਗੱਲ ਕਰ ਸਕਦਾ ਇੱਕ ਪਾਸੇ? ਤਾਂ ਬੀਬੀ ਬਿੱਟੂ ਦੇ ਮੂੰਹ ਕੰਨੀ ਵੇਖਣ ਲੱਗੀ ਤੇ ਭੋਲੀ ਵੀ ਬੜੀ ਹੈਰਾਨ ਜਿਹੀ ਹੋ ਕੇ ਬਿੱਟੂ ਵੱਲ ਵੇਖਣ ਲੱਗੀ। ਫਿਰ ਮਲਕੀਤ ਬੋਲਿਆ, ਹਾਂ ਹਾਂ ਕੋਈ ਨਹੀਂ ਮੱਲ, ਕਰ ਲਾ ਪੁੱਤ ਗੱਲ। ਗੁੱਡੀ ਨੂੰ ਸੰਤੋਖੀ ਕਮਰੇ ਵਿੱਚ ਲੈ ਗਈ। ਗੁੱਡੀ ਮੰਜੇ ਤੇ ਇੱਕ ਪਾਸੇ ਬੈਠ ਗਈ ਤੇ ਬਿੱਟੂ ਕਮਰੇ 'ਚ ਕੁਰਸੀ ਤੇ ਬੈਠ ਗਿਆ। ਬਾਹਰ ਗੁਰਭੇਜ ਕਹਿਣ ਲੱਗਾ, ਬਿੱਟੂ ਮੰਨਦਾ ਨਹੀਂ ਸੀ, ਪਰ ਕਮਲ ਦੇ ਮਾਪੇ ਵੀ ਕਹਿ ਰਹੇ ਸੀ ਕਿ ਬਿੱਟੂ ਲਈ ਦੇਖ ਲਓ ਕਿਤੇ ਕੋਈ ਕੁੜੀ। ਤਾਂ ਇਹਨਾਂ ਨੂੰ ਅਸੀਂ ਗੁੱਡੀ ਬਾਰੇ ਦੱਸਿਆ ਤਾਂ ਇਹਨਾਂ ਨੇ ਹੀ ਬਿੱਟੂ ਨੂੰ ਸਮਝਾਇਆ, ਸਾਡੀ ਕਿੱਥੋਂ ਸੁਣਦਾ ਉਹ। ਫਿਰ ਮਲਕੀਤ ਬੋਲਿਆ, ਧੱਕੇਸ਼ਾਹੀ ਤਾਂ ਨਹੀਂ ਕੀਤੀ ਤੁਸੀਂ ਮੁੰਡੇ ਨਾਲ? ਤਾਂ ਗੁਰਭੇਜ ਬੋਲਿਆ, ਨਾ ਨਾ ਧੱਕੇਸ਼ਾਹੀ ਨਹੀਂ, ਬਸ ਸਮਝਾਇਆ ਉਹਨੂੰ। ਫਿਰ ਕਮਲ ਦੇ ਮਾਪੇ ਕਹਿਣ ਲੱਗੇ, ਦੇਖੋ ਵੀਰ ਜੀ, ਅੱਜ ਨਹੀਂ ਤੇ ਕੱਲ੍ਹ ਕਰਨਾ ਤਾਂ ਪੈਣਾ ਹੀ ਸੀ, ਹਾਲੇ ਕਿਹੜੀ ਉਮਰ ਨਿਕਲ ਗਈ ਬਿੱਟੂ ਦੀ, ਨਾਲੇ ਸਾਡੇ ਜਵਾਈ ਨਾਲੋਂ ਵੱਧ ਕੇ ਸੀ, ਪੁੱਤ ਸੀ ਉਹ ਸਾਡਾ, ਪੁੱਤ ਹੀ ਰਹਿਣਾ ਉਹਨੇ। ਫਿਰ ਬੀਬੀ ਭੋਲੀ ਕੰਨੀ ਦੇਖਦੀ ਹੋਈ ਬੋਲੀ, ਭੋਲੀ ਨੂੰ ਗੁੱਡੀ ਸ਼ੁਰੂ ਤੋਂ ਪਸੰਦ ਸੀ, ਕਮਲ ਵਾਂਗ ਹੀ ਲੱਗਦੀ ਸੀ, ਪਰ ਕੌਣ ਜਾਣਦਾ ਸੀ ਇੱਕ ਨੇ ਜਾਣਾ ਤੇ ਦੂਜੀ ਨੇ ਆ ਜਾਣਾ। ਫਿਰ ਬੀਬੀ ਨੇ ਮਨ ਜਿਹਾ ਭਰ ਲਿਆ। ਬਾਹਰ ਗੱਲਾਂ ਕਰਦਿਆਂ ਦੇ ਬਿੱਟੂ ਅੰਦਰੋਂ ਬਾਹਰ ਆ ਗਿਆ, ਗੁੱਡੀ ਅੰਦਰ ਹੀ ਬੈਠੀ ਰਹੀ। ਬੀਬੀ ਸੰਤੋਖੀ ਨੂੰ ਕਹਿਣ ਲੱਗੀ, ਮੱਲ ਲੈ ਆ ਗੁੱਡੀ ਨੂੰ। ਗੁੱਡੀ ਨੂੰ ਬਾਹਰ ਬੀਬੀ ਨੇ ਆਪਣੇ ਕੋਲ ਬਿਠਾ ਲਿਆ ਤੇ ਨਾਲ ਹੀ ਭੋਲੀ ਬੈਠ ਗਈ, ਗੋਦੀ 'ਚ ਕੁੜੀ ਚੁੱਕੀ ਹੋਈ ਸੀ। ਕੁੜੀ ਗੁੱਡੀ ਦਾ ਹੱਥ ਖਿੱਚਣ ਲੱਗੀ। ਬੀਬੀ ਗੁੱਡੀ ਤੋਂ ਪੁੱਛਣ ਲੱਗੀ, ਗੁੱਡੀਏ ਪਸੰਦ ਆ ਬਿੱਟੂ ਮੱਲ? ਗੁੱਡੀ ਧੀ ਕੰਨੀ ਵੇਖ ਰਹੀ ਸੀ। ਉਹ ਗੁੱਡੀ ਦਾ ਹੱਥ ਜਿਹਾ ਫੜ ਰਹੀ ਸੀ। ਐਦਾਂ ਲੱਗ ਰਿਹਾ ਸੀ ਜਿਵੇਂ ਉਹ ਗੁੱਡੀ ਨੂੰ ਕਹਿ ਰਹੀ ਹੋਵੇ, ਮੈਨੂੰ ਚੱਕ ਲਾ, ਮੈਨੂੰ ਚੱਕ ਲਾ ਗੋਦੀ। ਗੁੱਡੀ ਨੇ ਹੱਸ ਕੇ ਕੁੜੀ ਨੂੰ ਗੋਦੀ ਲੈ ਲਿਆ ਤੇ ਭੋਰਾ ਭਰ ਖਿੜਖੜਾ ਕੇ ਹੱਸ ਪਈ ਤੇ ਸਾਰੇ ਦੇਖ ਕੇ ਖੁਸ਼ ਹੋਏ ਤੇ ਬੋਲੇ, ਆਹ ਦੇਖ ਲਿਆ, ਕਾਕੀ ਨੂੰ ਵੀ ਚਾਅ ਚੜ੍ਹ ਗਿਆ। ਗੁੱਡੀ ਕੁੜੀ ਨਾਲ ਲਾਡ ਲੜਾਉਣ ਲੱਗੀ। ਬਿੱਟੂ ਹੁਣ ਥੋੜ੍ਹਾ ਠੀਕ ਲੱਗ ਰਿਹਾ ਸੀ। ਬੀਬੀ ਨੇ ਬਿੱਟੂ ਨੂੰ ਪੁੱਛਿਆ, ਮੱਲ ਠੀਕ ਆ? ਹਾਂ ਸਮਝੀਏ। ਫਿਰ ਭੋਲੀ ਵੀ ਬੋਲੀ, ਬਿੱਟੂ ਬੋਲ। ਬਿੱਟੂ ਚੁੱਪ ਸੀ ਤਾਂ ਕਮਲ ਦੇ ਮਾਪੇ ਵੀ ਬੋਲੇ, ਬਿੱਟੂ ਮੱਲ ਦੱਸ। ਤਾਂ ਬਿੱਟੂ ਨੇ ਹਾਂ 'ਚ ਸਿਰ ਹਿਲਾਇਆ। ਗੁੱਡੀ ਨੂੰ ਸੰਤੋਖੀ ਨੇ ਪੁੱਛਿਆ, ਗੁੱਡੀਏ ਠੀਕ ਆ ਪੁੱਤ? ਤਾਂ ਗੁੱਡੀ ਨੇ ਬਾਪੂ ਜੀ ਕੰਨੀ ਵੇਖ ਕੇ ਹਾਂ 'ਚ ਸਿਰ ਹਿਲਾਇਆ ਤੇ ਕੁੜੀ ਨੂੰ ਖਲੋ ਕੇ ਪੁਚਕਾਰਨ ਲੱਗੀ। ਕੁੜੀ ਹੱਸਦੀ ਫਿਰੇ ਗੁੱਡੀ ਦੇ ਹੱਥਾਂ 'ਚ ਭੋਲੀ ਦੋਹਾਂ ਨੂੰ ਵੇਖ ਕੇ ਹੱਥ ਜੋੜਨ ਲੱਗੀ ਤੇ ਕਮਲ ਦੇ ਮਾਪਿਆਂ ਤੇ ਗੁੱਡੀ ਦੇ ਮਾਪਿਆਂ ਕੰਨੀ ਵੇਖਦੀ ਹੋਈ ਵੀ ਹੱਥ ਜੋੜਨ ਲੱਗੀ। ਸ਼ਾਇਦ ਭੋਲੀ ਨੂੰ ਹੁਣ ਥੋੜ੍ਹਾ ਸਕੂਨ ਮਿਲ ਗਿਆ ਸੀ ਕਿ ਬਿੱਟੂ ਦਾ ਦੁਬਾਰਾ ਹੋ ਰਿਹਾ ਵਾ। ਫਿਰ ਬੀਬੀ ਕਹਿਣ ਲੱਗੀ, ਮਲਕੀਤੇ ਸੰਤੋਖੀਏ, ਗੁੱਡੀ ਨੂੰ ਅੱਜ ਹੀ ਤੋਰ ਦਿਓ, ਅਸੀਂ ਕੁਝ ਨਹੀਂ ਲੈਣਾ। ਆਹ ਕੁੜੀ ਦਾ ਸੂਟ ਵੀ ਸੁੱਖ ਨਾਲ ਬਹੁਤ ਸੋਹਣਾ ਪਾਇਆ, ਬਾਹਲੀ ਫੱਬਦੀ ਪਈ ਆ। ਭੋਲੀਏ ਪਾ ਦੇ ਸ਼ਗਨ ਖੋਰੇ, ਕੱਲ੍ਹ ਮੈਂ ਹੁਣ ਦੇਖਣਾ ਜਾਂ ਨਹੀਂ ਦੇਖਣਾ, ਕੱਲ੍ਹ ਮੇਰੀ ਆਣੀ ਆ ਜਾਂ ਨਹੀਂ ਆਣੀ। ਮਲਕੀਤ ਤੇ ਸੰਤੋਖੀ ਹੈਰਾਨ ਸੀ ਕਿ ਅੱਜ ਹੀ ਕਿਵੇਂ ਕਰ ਦਈਏ। ਕਮਲ ਦੇ ਮਾਪੇ ਵੀ ਕਹਿਣ ਲੱਗੇ, ਗੁਰਦੁਆਰਾ ਸਾਹਿਬ ਚੱਲੋ ਤੇ ਆਨੰਦ ਕਾਰਜ ਹੁਣੇ ਕਰਵਾ ਦਿਓ, ਸਾਰੇ ਅੱਜ ਹੀ ਤੋਰ ਦਿਓ ਕਰਨ ਲੱਗੇ। ਹੁਣ ਸਾਰੇ ਜਾਣੇ ਜ਼ੋਰ ਪਾਉਣ ਲੱਗੇ ਕਿ ਗੁੱਡੀ ਨੂੰ ਹੁਣੇ ਤੋਰ ਦਿਓ ਭਾਵੇਂ। ਮਲਕੀਤ ਤੇ ਸੰਤੋਖੀ ਨੂੰ ਕੁਝ ਸਮਝ ਨਾ ਆਵੇ, ਨਾ ਕੋਈ ਬੋਲਣ ਦਾ ਮੌਕਾ ਦੇਵੇ। ਮਲਕੀਤ ਤੇ ਕਰਨੈਲ ਮਲਕੀਤ ਨੇ ਕਰਨੈਲ ਨੂੰ ਵੀ ਪੁੱਛਿਆ, ਵੀਰ ਕਿਵੇਂ ਕਰਾਂ? ਤਾਂ ਉਹ ਵੀ ਕਹਿਣ ਲੱਗਾ, ਕੋਈ ਨਹੀਂ ਵੀਰ, ਕੱਲ੍ਹ ਵੀ ਤੋਰਨੀ ਆ, ਅੱਜ ਹੀ ਤੋਰ ਦੇ ਤਾਂ। ਇੰਨੇ ਨੂੰ ਗੱਲਾਂ ਕਰਦਿਆਂ ਤੇ ਗੁੱਡੀ ਹੱਥ ਜੋੜ ਕੇ ਬੋਲੀ, ਮੈਨੂੰ ਇੱਕ ਦਿਨ ਹੋਰ ਰੁਕ ਜਾਣ ਦਿਓ ਬਾਪੂ ਜੀ ਹੋਰਾਂ ਕੋਲ, ਮੈਨੂੰ ਇੱਕ ਦਿਨ ਹੋਰ ਰੁਕ ਜਾਣ ਦਿਓ। ਸਾਰੇ ਚੁੱਪ ਹੋ ਗਏ ਤੇ ਗੁੱਡੀ ਕੰਨੀ ਵੇਖਣ ਲੱਗੇ। ਤਾਂ ਕਰਨੈਲ ਨੇ ਗੱਲ ਕੀਤੀ, ਬੀਬੀ ਨੂੰ ਕਿਹਾ ਕਿ ਬੀਬੀ ਕੋਈ ਨਹੀਂ, ਕੱਲ੍ਹ ਦਾ ਰੱਖ ਲਓ, ਸਿੱਧੇ ਗੁਰਦੁਆਰਾ ਸਾਹਿਬ ਪਹੁੰਚ ਜਾਵਾਂਗੇ। ਬੀਬੀ ਬੋਲੀ ਕਿ ਦੇਖ ਲਓ ਭੋਲੀ ਨਾਲ। ਫਿਰ ਬੀਬੀ ਭੋਲੀ ਕੰਨੀ ਵੇਖਣ ਲੱਗੀ ਤੇ ਨਾਲ ਹੀ ਕਮਲ ਮਾਪੇ ਬੋਲੇ, ਕੋਈ ਨਹੀਂ ਬੀਬੀ, ਕੁੜੀ ਦੀ ਵੀ ਮੰਨ ਲੈਂਦੇ ਹਾਂ। ਫਿਰ ਕਮਲ ਦੀ ਮਾਂ ਨੇ ਗੁੱਡੀ ਨੂੰ ਗਲੇ ਲਾਇਆ ਤੇ ਪਿਆਰ ਦਿੱਤਾ। ਬੀਬੀ ਬੋਲੀ, ਚਲੋ ਭਾਈ ਚੰਗਾ, ਜਿਵੇਂ ਸਾਰਿਆਂ ਦੀ ਮਰਜ਼ੀ, ਹੁਣ ਦੋਹਾਂ ਨੂੰ ਬਿਠਾ ਕੇ ਭੋਰਾ ਮੂੰਹ ਨੂੰ ਲੱਡੂ ਦਾ ਲਵਾ ਦਿਓ, ਮਾੜਾ ਸ਼ਗਨ ਤਾਂ ਕਰ ਦਿਓ ਇਹਨਾਂ ਦਾ। ਗੁਰਭੇਜ ਤੇ ਕਮਲ ਦੇ ਮਾਪੇ ਪਹਿਲਾਂ ਹੀ ਡੱਬਾ ਲੈ ਕੇ ਆਏ ਹੋਏ ਸੀ।
ਮਾੜਾ ਮੋਟਾ ਕਾਰ ਵਿਹਾਰ ਕਰ ਦਿੱਤਾ। ਬਿੱਟੂ ਤੇ ਗੁੱਡੀ ਨੂੰ ਲਾਗੇ ਬਿਠਾ ਕੇ ਮੂੰਹ ਨੂੰ ਲੱਡੂ ਲਵਾ ਦਿੱਤਾ ਤੇ ਰੋਕ ਕਰ ਦਿੱਤੀ, ਸ਼ਗਨ ਪਾ ਦਿੱਤਾ ਦੋਹਾਂ ਨੂੰ ਸਭ ਨੇ। ਫਿਰ ਬੀਬੀ ਗੁੱਡੀ ਨੂੰ ਕਹਿਣ ਲੱਗੀ, ਮੱਲ ਕਰ ਲਾ ਅੱਜ ਦੀ ਦਿਹਾੜੀ ਮਾਪਿਆਂ ਨਾਲ ਰੱਜ ਕੇ ਦੁੱਖ ਸੁੱਖ, ਫਿਰ ਤੂੰ ਸਹੁਰੀ ਹੋਣਾ ਧੀਏ, ਸਾਂਭੀ ਆਪਣੀ ਧੀ ਨੂੰ, ਆਪਣੇ ਪਰਿਵਾਰ ਨੂੰ। ਸਾਰੇ ਹੱਸ ਪਏ ਤੇ ਬੀਬੀ ਨੇ ਗੁੱਡੀ ਨੂੰ ਬਹੁਤ ਪਿਆਰ ਦਿੱਤਾ ਤੇ ਰੋ ਪਈ। ਕਹਿਣ ਲੱਗੀ, ਜੁਗ ਜੁਗ ਜਿਉਂਦੀ ਰਹੇ ਮੇਰੀ ਧੀਏ, ਜੁਗ ਜੁਗ ਜਿਉਂਦੀ ਰਹੇ। ਕਾਰ ਵਿਹਾਰ ਪੂਰਾ ਹੋਣ ਮਗਰੋਂ ਸਾਰੇ ਜਾਣ ਲੱਗੇ ਤਾਂ ਗੁੱਡੀ ਨੇ ਕਾਕੀ ਨੂੰ ਦੁਬਾਰਾ ਗੋਦੀ ਚੁੱਕ ਲਿਆ ਤੇ ਪਿਆਰ ਦਿੱਤਾ। ਭੋਲੀ ਨੇ ਵੀ ਗੁੱਡੀ ਨੂੰ ਬਹੁਤ ਪਿਆਰ ਦਿੱਤਾ, ਮੱਥਾ ਚੁੰਮਿਆ ਤੇ ਆਪਣਾ ਧਿਆਨ ਰੱਖਣ ਨੂੰ ਕਿਹਾ। ਸਾਰੇ ਜਾਣ ਲੱਗੇ ਤਾਂ ਮਲਕੀਤ ਤੇ ਸੰਤੋਖੀ ਬਾਹਰ ਬੂਹੇ ਕੰਨੀ ਆ ਗਏ ਸਾਰਿਆਂ ਨਾਲ। ਗੁੱਡੀ ਅੰਦਰ ਕਮਰੇ ਵਿੱਚ ਚਲੀ ਗਈ ਤੇ ਮੰਜੇ ਤੇ ਬੈਠ ਬੈਠ ਗਈ। ਬਹੁਤ ਰੋਕਿਆ ਹੋਇਆ ਸੀ ਸਾਰਿਆਂ ਸਾਹਮਣੇ ਆਪਣੇ ਆਪ ਨੂੰ, ਪਰ ਹੁਣ ਰੋਕ ਨਹੀਂ ਸਕੀ ਤੇ ਰੋ ਪਈ, ਬਹੁਤ ਰੋਈ। ਇੰਨੇ ਨੂੰ ਮਲਕੀਤ ਤੇ ਸੰਤੋਖੀ ਅੰਦਰ ਆ ਗਏ ਗੱਲਾਂ ਕਰਦੇ। ਕਹਿਣ ਲੱਗੇ, ਸ਼ੁਕਰ ਆ ਗੁੱਡੀ ਨੇ ਆਪ ਹੀ ਕਹਿ ਦਿੱਤਾ, ਨਹੀਂ ਤਾਂ ਸੰਤੋਖੀਏ ਮੈਨੂੰ ਤਾਂ ਸਮਝ ਹੀ ਨਹੀਂ ਲੱਗ ਰਹੀ ਸੀ ਕਿ ਕੁੜੀ ਨੂੰ ਹੁਣੀ ਤਾਂ ਨਹੀਂ ਤੋਰਨਾ ਪੈ ਜਾਣਾ। ਸੰਤੋਖੀ ਕਹਿਣ ਲੱਗੀ, ਹਾਂ ਗੁੱਡੀ ਦੇ ਬਾਪੂ, ਪਰ ਹੁਣ ਕਾਰਜ ਬਾਹਲੇ ਨੇ, ਕਿਸੇ ਨੂੰ ਸੱਦਿਆ ਵੀ ਨਹੀਂ ਜਾਣਾ। ਛਿੰਦਰੋ ਕੰਨੀ ਜਾਣ ਜਾਨਾ ਜੇ ਤੂੰ, ਤੈਨੂੰ ਰਾਤ ਪੈ ਜਾਣੀ ਆਉਂਦੇ ਨੂੰ। ਹੂੰ ਗੱਲਾਂ ਬਾਤਾਂ ਕਰ ਹੀ ਰਹੇ ਸਨ ਕਿ ਗੁੱਡੀ ਦੇ ਰੋਣ ਦੀ ਆਵਾਜ਼ ਸੁਣ ਕੇ ਸੰਤੋਖੀ ਅੰਦਰ ਗਈ ਤੇ ਮਲਕੀਤ ਵੀ ਮਗਰੇ ਗਿਆ। ਗੁੱਡੀ, ਨੀ ਗੁੱਡੀ, ਗੁੱਡੀਏ, ਕੀ ਹੋਇਆ ਧੀਏ, ਕਿਉਂ ਰੋਂਦੀ ਏ ਮੇਰੀ ਧੀ? ਸੰਤੋਖੀ ਗੁੱਡੀ ਦੇ ਸਿਰ ਤੇ ਹੱਥ ਫੇਰਦੀ ਹੋਈ ਪੁੱਛਣ ਲੱਗੀ, ਪਰ ਗੁੱਡੀ ਹਟਕੋਰੇ ਜਿਹੇ ਲੈ ਕੇ ਰੋ ਰੋਈ ਜਾਵੇ ਰੋਈ ਜਾਵੇ। ਸੰਤੋਖੀ ਬੋਲੀ, ਕੀ ਹੋਇਆ ਮੱਲ, ਕਿਸੇ ਨੇ ਕੁਛ ਕਿਹਾ? ਗੁੱਡੀ ਨੇ ਨਾਂਹ 'ਚ ਸਿਰ ਹਿਲਾਇਆ ਤੇ ਰੋਈ ਜਾਵੇ। ਮਲਕੀਤ ਨੇ ਵੀ ਸਿਰ ਤੇ ਹੱਥ ਰੱਖਿਆ ਤੇ ਬੋਲੇ, ਨਾ ਮੇਰੀ ਧੀ, ਨਾ ਮੱਲ, ਨਾ ਰੋ ਮੇਰੀ ਧੀਏ। ਥੋੜ੍ਹੀ ਕੁ ਦੇਰ ਮਗਰੋਂ ਗੁੱਡੀ ਚੁੱਪ ਹੋ ਗਈ ਤੇ ਕਹਿਣ ਲੱਗੀ, ਬਾਪੂ ਜੀ, ਮਾਏ, ਹੁਣ ਤੁਹਾਡਾ ਧਿਆਨ ਕੌਣ ਰੱਖੂਗਾ? ਤਾਂ ਮਲਕੀਤ ਹੱਸ ਕੇ ਬੋਲੇ, ਨੀ ਕਮਲੀਏ, ਇਹੀ ਸੋਚ ਕੇ ਰੋਈ ਜਾਂਦੀ ਸੀ ਤੂੰ ਧੀਏ? ਹੁਣ ਅਸੀਂ ਦੋਹਾਂ ਨੇ ਇੱਕ ਦੂਜੇ ਦਾ ਧਿਆਨ ਰੱਖਣਾ, ਇੱਕ ਦੋਹਾਂ ਨੇ ਇੱਕ ਦੂਜੇ ਦਾ ਖਿਆਲ ਰੱਖਣਾ ਤੇ ਤੂੰ ਆਪਣੇ ਪਰਿਵਾਰ ਦਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਧਿਆਨ ਰੱਖਣਾ ਅੱਗੇ ਜਾ ਕੇ। ਮੱਲ, ਤੂੰ ਸਾਡੇ ਬਾਰੇ ਭੋਰਾ ਵੀ ਫਿਕਰ ਨਾ ਕਰ, ਸਗੋਂ ਰੱਬ ਨੇ ਦੇਖ ਤੈਨੂੰ ਬਿੱਟੂ ਵਰਗਾ ਹੀਰਾ ਦਿੱਤਾ ਤੇ ਨਾਲੇ ਭੋਲੀ ਭੈਣ ਕਿੰਨੀ ਚੰਗੀ ਆ। ਫਿਰ ਸੰਤੋਖੀ ਬੋਲੀ, ਹਾਂ ਗੁੱਡੀ, ਇੰਨੇ ਚੰਗੇ ਬੰਦੇ ਨੇ, ਰੱਬਾ ਤੇਰਾ ਲੱਖ ਲੱਖ ਸ਼ੁਕਰ ਆ। ਸੰਤੋਖੀ ਦੋਹੇ ਹੱਥ ਜੋੜਦੀ ਬੋਲੀ। ਨਮ ਜਿਹੀਆਂ ਖੁਸ਼ੀ ਤੇ ਗਮੀ ਭਰੀਆਂ ਅੱਖਾਂ ਨਾਲ ਗੁੱਡੀ ਤੇ ਮਾਪੇ ਇੱਕ ਦੂਜੇ ਵੱਲ ਵੇਖਦੇ ਹੋਏ ਇੱਕ ਦੂਜੇ ਨੂੰ ਆਪਣਾ ਖਿਆਲ ਰੱਖਣ ਲਈ ਕਹਿ ਰਹੇ ਸਨ। ਥੋੜ੍ਹੀ ਦੇਰ ਮਗਰੋਂ ਮਲਕੀਤ ਬੋਲਿਆ, ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਵਾਂ ਤੇ ਪੂਰਾ ਸਮਾਨ ਵੀ ਲਿਆਵਾਂ ਕੱਲ੍ਹ ਲਈ, ਤੁਸੀਂ ਮਾਵਾਂ ਧੀਆਂ ਗੱਲਾਂ ਬਾਤਾਂ ਕਰੋ। ਮਲਕੀਤ ਦੇ ਜਾਣ ਮਗਰੋਂ ਸੰਤੋਖੀ ਨੇ ਇੱਕ ਪੋਟਲੀ ਜਿਹੀ ਖੋਲ੍ਹੀ ਕੱਪੜਿਆਂ ਦੀ ਤੇ ਟਰੰਕ ਵਿੱਚੋਂ ਇੱਕ ਦੋ ਸੂਟ ਕੱਢ ਕੇ ਗੁੱਡੀ ਨੂੰ ਦਿੱਤੇ ਤੇ ਕਿਹਾ, ਕਿ ਇਹਨੂੰ ਹੁਣੀ ਰੱਖ ਲਾ, ਬੀਬੀ ਨੂੰ ਦੇਣਾ, ਭੋਲੀ ਨੂੰ ਦੇਣਾ, ਆਪਣੀ ਸੱਸ ਨੂੰ, ਆਹ ਸੁਰਜੀਤ ਮਾਮੀ ਨੂੰ, ਆਹ ਗੁਰਭੇਜ ਵੀਰ ਦੀ ਬੁਰਸ਼ਟ, ਆਹ ਕੱਪੜਾ, ਆਹ ਆਹ ਵਾਲਾ ਇਹਦੇ ਲਈ, ਆਹ ਇਹਦੇ ਲਈ, ਆਹ ਦੋ ਬਿੱਟੂ ਲਈ ਬੁਰਸ਼ਟਾਂ ਨੇ, ਪੱਗਾਂ ਨੇ ਤੇ ਆਹ ਦੋ ਤੇਰੇ ਸੂਟ ਨੇ, ਉੱਥੇ ਜਾ ਕੇ ਸਿਉਂ ਕੇ ਪਾ ਲਈ। ਫਿਰ ਸੰਤੋਖੀ ਬੋਲੀ, ਨਾਲੇ ਸੁਣ ਮੇਰੀ ਗੱਲ, ਉਹ ਜਿਹੜਾ ਬਿੰਦਰੋ ਦੇ ਵਿਆਹ 'ਤੇ ਸੂਟ ਪਾਇਆ ਸੀ ਨਾ, ਉਹ ਨਾਲ ਹੀ ਲੈ ਜਾਈਂ, ਇੱਕ ਵਾਰੀ ਪਾਇਆ ਤੂੰ। ਤੇ ਇੱਕ ਆਹ ਅਣਸਿਉਂਤਾ ਸੂਹਾ ਲਾਲ ਸੂਟ ਫੜ ਕੇ ਸੰਤੋਖੀ ਬੋਲੀ, ਆਹ ਵਾਹਵਾ ਭਾਰਾ ਵਾ, ਡਾਹ ਮਸ਼ੀਨ ਤੇ ਇਹ ਤਾਂ ਮੈਂ ਹੁਣੀ ਰਾਤੇ ਬਰਾਤੇ ਤਿਆਰ ਕਰ ਦੇਣਾ, ਕੱਲ੍ਹ ਇਹੀ ਪਾਣਾ ਤੂੰ। ਗੁੱਡੀ ਮਾਂ ਕੰਨੀ ਵੇਖੀ ਜਾਵੇ। ਸੰਤੋਖੀ ਨੇ ਅੱਜ ਦੀ ਦਿਹਾੜੀ ਵਿੱਚ ਮਿੰਟਾਂ 'ਚ ਗੁੱਡੀ ਦਾ ਦਾਜ ਤਿਆਰ ਕਰ ਦਿੱਤਾ ਸੀ। ਸੰਤੋਖੀ ਨੇ ਮਾਂ ਨੂੰ ਗਲੇ ਲਾਇਆ ਤੇ ਬੋਲੀ, ਮਾਏ ਤੂੰ ਕੱਟ ਦੇ ਮੇਰੇ ਮੇਚ ਦਾ ਆਹ ਸੂਟ, ਮੈਂ ਹੁਣੀ ਤਿਆਰ ਕਰ ਲੈਂਦੀ ਹਾਂ। ਸੰਤੋਖੀ ਨੇ ਮੇਚ ਦਾ ਕੱਟ ਦਿੱਤਾ, ਗੁੱਡੀ ਨੂੰ ਦੇ ਦਿੱਤਾ ਤੇ ਆਪ ਰਸੋਈ 'ਚ ਕੋਈ ਕੰਮ ਕਰਨ ਲਈ ਚਲੀ ਗਈ। ਗੁੱਡੀ ਸੂਟ ਬਣਾਉਂਦੀ ਹੋਈ ਮੱਲਕ ਦੇਣੇ ਮੰਜੇ ਦੇ ਗਦੈਲੇ ਹੇਠ ਪਈ ਬਿੱਟੂ ਤੇ ਕਮਲ ਦੀ ਤੇ ਜਿਹਦੇ 'ਚ ਉਹ ਆਪ ਦੂਰ ਖਲੋਤੀ ਹੋਈ ਸੀ, ਉਹ ਵਾਲੀ ਫੋਟੋ ਚੁੱਕ ਕੇ ਦੇਖਣ ਲੱਗੀ ਤੇ ਚੁੰਨੀ ਦਾ ਓਹਲਾ ਕਰਕੇ ਜਦੋਂ ਥੋੜ੍ਹੀ ਪੈਰਾਂ ਦੀ, ਮਾਂ ਦੇ ਪੈਰਾਂ ਦੀ ਵਿੜਕ ਹੋਵੇ ਤਾਂ ਉਹਨੂੰ ਢੱਕ ਲਿਆ ਕਰੇ ਫੋਟੋ ਨੂੰ, ਫਿਰ ਕਦੇ ਹੱਥ 'ਚ ਫੜ ਕੇ ਦੇਖ ਲਿਆ ਕਰੇ। ਫਿਰ ਫੋਟੋ ਹੱਥ 'ਚ ਫੜ ਕੇ ਬੋਲੀ, ਮੈਨੂੰ ਅੱਜ ਪਤਾ ਲੱਗਾ ਫੋਟੋ ਦਾ ਮਤਲਬ ਕਿ ਮੈਂ ਇੰਨੀ ਦੂਰ ਕਿਉਂ ਖਲੋਤੀ ਹੋਈ ਸੀ। ਫਿਰ ਭਰੇ ਮਨ ਨਾਲ ਫੋਟੋ ਇੱਕ ਪਾਸੇ ਰੱਖ ਦਿੱਤੀ ਤੇ ਸੂਟ ਸਿਉਣ ਲੱਗੀ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।